ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਸੋਹਣਾ ਜਿਹਾ ਇੱਕ ਹੋਰ ਜੁਆਇੰਟ ਲੈਸ ਲਗਾ ਕੇ ਪੌਂਚੇ ਦਾ ਡਿਜ਼ਾਈਨ ਤਿਆਰ ਕਰਨ ਲੱਗੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਏਗਾ। ਸਭ ਤੋਂ ਪਹਿਲਾਂ ਮੈਂ ਪ੍ਰੋਪਰ ਜਿਹੜਾ ਪੌਂਚਾ ਉਹ ਰੈਡੀ ਕਰ ਲਿਆ ਸੀ। ਰੈਡੀ ਕਰਕੇ ਮੈਂ ਪੌਂਚੇ ਦੇ ਨਾਲੋਂ ਇੱਕ ਇੱਕ ਇੰਚ ਦਾ, ਅੱਧੇ ਅੱਧੇ ਇੰਚ ਦਾ ਲਗਾ ਲਓ ਜਾਂ ਮਾਰਜਨ ਰੱਖ ਕੇ ਮੈਂ ਪੌਂਚਾ ਕਟਿੰਗ ਕਰ ਲਿਆ। ਤੇ ਉਸ ਤੋਂ ਬਾਅਦ ਹੁਣ ਇਹਦੇ ਉੱਪਰ ਜਿਹੜਾ ਮੇਨ ਮੇਰਾ ਸਲਵਾਰ ਦਾ ਫੈਬਰਿਕ ਹੈ ਜੀ, ਉਹਦੇ ਨਾਲ ਮੈਂ ਜੁਆਇੰਟ ਲੈਸ ਲਗਾਉਣ ਲੱਗੀ ਹਾਂ। ਲੈਸ ਦੇ ਮੈਂ ਬਿਲਕੁਲ ਨਾਲ ਨਾਲ ਸਿਲਾਈ ਕਰੂੰਗੀ ਔਰ ਕੱਪੜਾ ਮੈਂ ਥੋੜਾ ਜਿਹਾ ਵੱਧ ਰੱਖੂੰਗੀ, ਤਾਂ ਕਿ ਜਦੋਂ ਆਪਾਂ ਇਹਨੂੰ ਸਿੱਧਾ ਕਰੀਏ ਤੇ ਸਾਡਾ ਕੱਪੜਾ ਨਿਕਲੇ ਨਾ, ਖਰਾਬ ਨਾ ਹੋਏ। ਜੁਆਇੰਟ ਲੈਸ ਲਗਾਉਣ ਲਈ ਸਭ ਤੋਂ ਪਹਿਲਾਂ ਇਹੀ ਜ਼ਰੂਰੀ ਹੈ ਕਿ ਜਦੋਂ ਵੀ ਤੁਸੀਂ ਲੈਸ ਦੇ ਉੱਪਰ ਸਿਲਾਈ ਲਗਾਣੀ ਹੈ, ਬਿਲਕੁਲ ਨਾਲ ਨਾਲ ਜਿੱਥੇ ਉਹਨਾਂ ਨੇ ਇੱਕ ਮਾਰਜਨ ਦਿੱਤਾ ਹੁੰਦਾ ਸਿਲਾਈ ਲਗਾਉਣ ਦਾ, ਉਹਦੇ ਨਾਲ ਨਾਲ ਸਿਲਾਈ ਲਗਾਓ ਤਾਂ ਬਹੁਤ ਅੱਛੀ ਫਿਨਿਸ਼ਿੰਗ ਨਾਲ ਸਿਲਾਈ ਲੱਗ ਜਾਂਦੀ ਹੈ ਔਰ ਅੱਛੀ ਜਿਹੜੀ ਜੁਆਇੰਟ ਲੈਸ ਲੱਗਦੀ ਹੈ। ਇਸ ਤੋਂ ਬਾਅਦ ਜੀ ਇਹਦੇ ਉੱਪਰ ਸਿਲਾਈ ਲਗਾਉਣ ਲੱਗੇ, ਜ਼ਰੂਰੀ ਨਹੀਂ ਹੈਗਾ ਕਿ ਆਪਾਂ ਇਹ ਸਿਲਾਈ ਲਗਾਣੀ ਹੈ। ਅਗਰ ਤੁਸੀਂ ਬਿਲਕੁਲ ਸਿਲਾਈ ਸ਼ੋ ਨਹੀਂ ਕਰਨੀ ਤਾਂ ਤੁਸੀਂ ਇਹ ਨਾ ਵੀ ਲਗਾਓ ਤਾਂ ਵੀ ਚੱਲੇਗਾ, ਲੇਕਿਨ ਇਹਦੇ ਨਾਲ ਇਹ ਹੁੰਦਾ ਕਿ ਥੋੜਾ ਜਿਹਾ ਸਾਡਾ ਜਿਹੜਾ ਕੱਪੜਾ ਹੋਰ ਸਿਕਿਉਰ ਹੋ ਜਾਂਦਾ ਕਿ ਜਦੋਂ ਵੀ ਅਸੀਂ ਇਹਨੂੰ ਯੂਜ਼ ਕਰਦੇ ਹਾਂ ਤਾਂ ਉਹ ਨਿਕਲੇਗਾ ਨਹੀਂ। ਉਸ ਤੋਂ ਬਾਅਦ ਜਿਹੜਾ ਅਸੀਂ ਪੀਸ ਕੱਟ ਕਰ ਲਿਆ ਸੀਗਾ, ਉਹਨੂੰ ਹੁਣ ਆਪਾਂ ਲੈ ਕੇ ਉਹਨੂੰ ਸੇਮ ਦੁਬਾਰਾ ਉਸੇ ਤਰ੍ਹਾਂ ਜੋੜ ਦੇਣਾ ਜਿਸ ਤਰ੍ਹਾਂ ਆਪਾਂ ਪਹਿਲਾਂ ਜੋੜਿਆ ਸੀਗਾ। ਜਿਹੜੇ ਪੁੱਠੇ ਵਾਲੇ ਪਾਸੇ ਹੈਗੇ ਆ ਜੀ, ਉਹ ਬਾਹਰ ਵਾਲੀ ਸਾਈਡ ਹੋਣਗੇ ਤੇ ਦੋਨੋਂ ਸਿੱਧੇ ਵਾਲੇ ਪਾਸੇ ਅੰਦਰ ਵਾਲੀ ਸਾਈਡ ਹੋਣਗੇ। ਜਿੱਥੇ ਆਪਾਂ ਨੂੰ ਇੱਕ ਸਿਲਾਈ ਦਾ ਮਾਰਜਨ ਦਿੱਤਾ ਹੁੰਦਾ, ਉੱਥੇ ਉੱਥੇ ਆਪਾਂ ਸਿਲਾਈ ਲਗਾਉਂਦੇ ਜਾਣਾ ਲੈਸ ਦੀ ਔਰ ਜਿਹੜਾ ਕੱਪੜਾ ਹੈਗਾ ਨੀਚੇ ਵਾਲਾ ਉਹ ਥੋੜਾ ਵੱਧ ਰੱਖਦੇ ਜਾਣਾ। ਆਲਮੋਸਟ ਇੰਨੇ ਨਾਲ ਸਾਡਾ ਕੰਮ ਡਨ ਹੋ ਗਿਆ ਜੀ। ਸਾਡੀ ਜਿਹੜੀ ਜੁਆਇੰਟ ਲੈਸ ਉਹ ਲੱਗ ਗਈ ਹੈ। ਹੁਣ ਇਹਦੇ ਉੱਪਰ ਅਗਰ ਸਿਲਾਈ ਲਗਾਣੀ ਹੈ ਤਾਂ ਵੀ ਠੀਕ ਹੈ, ਅਗਰ ਨਹੀਂ ਵੀ ਲਗਾਣੀ ਤਾਂ ਵੀ ਕੋਈ ਪ੍ਰੋਬਲਮ ਨਹੀਂ ਹੈ। ਤੁਸੀਂ ਜਦੋਂ ਇਹਨੂੰ ਪ੍ਰੈਸ ਕਰੋਗੇ, ਇਹ ਪ੍ਰੋਪਰ ਸਮਝੋ ਸਾਡਾ ਪੌਂਚਾ ਜਿਹੜਾ ਜੁਆਇੰਟ ਲੈਸ ਨਾਲ ਰੈਡੀ ਹੋ ਗਿਆ। ਅਗਰ ਇਸ ਤੋਂ ਬਾਅਦ ਡਿਜ਼ਾਈਨ ਨਹੀਂ ਵੀ ਬਣਾਉਣਾ ਤਾਂ ਅਗਰ ਕੱਲੇ ਕਈ ਵਾਰੀ ਅਸੀਂ ਇਕੱਲੀ ਜੁਆਇੰਟ ਲੈਸ ਵਾਲਾ ਪੌਂਚਾ ਰੈਡੀ ਕਰਨਾ ਹੁੰਦਾ ਤਾਂ it means ਕਿ ਇਹ ਇੰਨਾ ਪੌਂਚਾ ਸਾਡਾ ਰੈਡੀ ਹੋ ਗਿਆ। ਮੈਂ ਇਹਦੀ ਵੀਡੀਓ ਅਲੱਗ ਤੋਂ ਵੀ ਪਾਈ ਹੋਈ ਹੈ, ਤੁਸੀਂ ਉੱਥੇ ਜਾ ਕੇ ਵੀ ਦੇਖ ਸਕਦੇ ਆ। ਉਸ ਤੋਂ ਬਾਅਦ ਜੀ ਮੇਰੇ ਕੋਲ ਇੱਕ ਫਲਾਵਰ ਵਾਲੀ ਲੈਸ ਸੀਗੀ ਆਫ ਵਾਈਟ ਕਲਰ ਦੀ। ਮੈਂ ਉਹਦੇ ਛੋਟੇ ਛੋਟੇ ਜਿਹੜੇ ਫਲਾਵਰ ਹੈਗੇ ਉਹ ਅਲੱਗ ਕਰ ਲਿਆ। ਅਲੱਗ ਕਰਕੇ ਮੈਂ ਜਿਸ ਤਰ੍ਹਾਂ ਦਾ ਮੇਰਾ ਪ੍ਰਿੰਟ ਹੁੰਦਾ, ਮੈਂ ਉਸੇ ਤਰ੍ਹਾਂ ਦੀ ਡਿਜ਼ਾਈਨਿੰਗ ਕੋਈ ਨਾ ਕੋਈ ਛੋਟੀ ਮੋਟੀ ਸੋਚ ਲੈਂਦੀ ਹਾਂ। ਮੇਰੇ ਇਹ ਵਾਲੇ ਪ੍ਰਿੰਟ ਵਿੱਚ ਲਹਿਰੀਏ ਦਾ ਡਿਜ਼ਾਈਨ ਸੀ ਤੇ ਮੈਂ ਹੁਣ ਲਹਿਰੀਏ ਦੇ ਅਕੋਰਡਿੰਗ ਹੀ ਟੇਢੀਆਂ ਜਿਹੀਆਂ ਜਿਹੜੀਆਂ ਫਲਾਵਰ ਦੀਆਂ ਪੱਤੀਆਂ ਬਣਾਉਣ ਲੱਗੀ ਹਾਂ। ਸਭ ਤੋਂ ਪਹਿਲਾਂ ਮੈਂ ਉੱਪਰ ਫਲਾਵਰ ਲਗਾ ਲਿਆ। ਉਸ ਤੋਂ ਬਾਅਦ ਮੈਂ ਜਿੱਦਾਂ ਪੇੜ ਦੀਆਂ ਛੋਟੀਆਂ-ਛੋਟੀਆਂ ਟਹਿਣੀਆਂ ਹੁੰਦੀਆਂ, ਉਸ ਤਰ੍ਹਾਂ ਜੀ ਦੋ ਵਾਰੀ ਉੱਪਰੋਂ ਮੈਂ ਜਿਹੜੀ ਉਹ ਸਿਲਾਈ ਲਗਾ ਰਹੀ ਹਾਂ। ਜਿਹੜਾ ਮੈਂ ਉੱਪਰ ਧਾਗੇ ਪਾਏ ਹੋਏ ਆ ਜੀ, ਹੁਣ ਉਹ ਮੇਰੇ ਕੋਲ ਦੋ ਰੀਲਾਂ ਚੱਲ ਰਹੀਆਂ। ਇੱਕ ਫਿਰਕੀ ਦਾ ਧਾਗਾ ਲਗਾ ਲਓ ਔਰ ਇੱਕ ਮੈਂ ਉੱਪਰ ਫਿਰਕੀ ਭਰ ਕੇ ਔਰ ਇੱਕ ਜਿਹੜੀ ਮੈਂ ਆਪਣੀ ਮੇਨ ਰੀਲ ਹੁੰਦੀ ਹੈ, ਉਹਦੇ ਨਾਲ ਮੈਂ ਦੋ ਰੀਲਾਂ ਦਾ ਧਾਗਾ ਲਿਆ ਹੋਇਆ। ਰੀਲਾਂ ਦਾ ਧਾਗਾ ਉਹੀ ਹੈ ਜਿਹੜਾ ਆਪਾਂ ਨਾਰਮਲ ਯੂਜ਼ ਕਰਦੇ ਹਾਂ। ਬਸ ਮੈਂ ਇੱਕ ਇੱਕ ਫਲਾਵਰ ਐਡ ਕਰਦੇ ਜਾਣਾ ਔਰ ਦੋ ਦੋ ਡਬਲ ਡਬਲ ਸਿਲਾਈ ਕਰਕੇ ਨੀਚੇ ਦੋ ਦੋ ਟਹਿਣੀਆਂ ਜੀਆਂ ਉਹ ਬਣਾਉਂਦੇ ਜਾਣਾ। ਹੁਣ ਬਸ ਇਦਾਂ ਕਰਦੇ ਜਿਵੇਂ ਜਿਵੇਂ ਸਾਡਾ ਲਹਿਰੀਆ ਹੈਗਾ, ਉਸੇ ਤਰ੍ਹਾਂ ਪ੍ਰਿੰਟ ਦੇ ਨਾਲ ਨਾਲ ਮੈਂ ਇਹ ਡਿਜ਼ਾਈਨ ਤਿਆਰ ਕਰਦੀ ਜਾਊਂਗੀ। ਅਗਰ ਤੁਹਾਡੇ ਕੋਲ ਪ੍ਰਿੰਟ ਨਹੀਂ ਹੈਗਾ ਤਾਂ ਤੁਸੀਂ ਨਿਸ਼ਾਨ ਲਗਾ ਕੇ ਵੀ ਇਹ ਸੇਮ ਡਿਜ਼ਾਈਨ ਰੈਡੀ ਕਰ ਸਕਦੇ ਆ। ਬਹੁਤ ਸੋਹਣਾ ਜਿਹਾ ਪੌਂਚੇ ਦਾ ਡਿਜ਼ਾਈਨ ਤਿਆਰ ਹੋਇਆ। ਮੈਂ ਨੀਚੇ ਇੱਕ ਉੱਪਰ ਰੱਖ ਕੇ ਲੈਸ ਵੀ ਲਗਾਈ ਸੀ, ਲੇਕਿਨ ਉਹਦੀ ਵੀ ਮੈਂ ਵੀਡੀਓ ਨਹੀਂ ਬਣਾ ਸਕੀ। ਤੁਸੀਂ ਫਿਨਿਸ਼ਿੰਗ ਵਿੱਚ ਦੇਖ ਸਕਦੇ ਆ ਤਾਂ ਉਹ ਲੈਸ ਲੱਗੀ ਹੋਈ ਹੈ। ਤੁਸੀਂ ਇਹ ਲਗਾ ਕੇ ਇਹ ਪੌਂਚਾ ਪ੍ਰੋਪਰ ਰੈਡੀ ਕਰ ਸਕਦੇ ਆ ਜੀ। Thank you so much.